ਮੈਨੂੰ ਵਿਖਾਓ ਅਠੱਤੀ ਸਾਲਾਂ ਵਿੱਚ ਮੈਂ ਕਿੰਨਿਆਂ ਨੂੰ ਕੁੱਟਿਆ ਹੋਵੇ, ਕਿੰਨਿਆਂ ਨੂੰ ਮਾਰਿਆ ਹੋਵੇ ਤੇ ਕਿੰਨਾਂ ਦੇ ਪਰਚੇ ਹੋਏ ਹੋਣ ਸਾਡੇ ਪਰਿਵਾਰ ਤੇ। ਵਿਖਾਓ ਕਿਤੇ ਇੱਕ ਵੀ ਪਰਚਾ ਹੋਵੇ ਮੇਰੇ ਤੇ ਜਾਂ ਮੇਰੇ ਬ੍ਰਦਰ ਤੇ। ਅਸੀਂ ਸੰਦੀਪ ਸਿੰਘ ਦੇ ਕੇਸ ਤੋਂ ਬਾਅਦ ਤਿੰਨ ਸਾਲ ਦੇ ਬਾਹਰ ਹੀ ਆ ਨਾ। ਵਿਖਾਓ ਤਿੰਨਾਂ ਸਾਲਾਂ ਦੇ ਉੱਤੇ ਸਾਡੇ ਤੇ ਕੋਈ ਕਾਰਵਾਈ ਹੋਈ ਹੋਵੇ ਜਾਂ ਕਿਸੇ ਤੇ ਪਰਚਾ ਹੋਇਆ ਹੋਵੇ, ਕੁਝ ਵੀ ਇਦਾਂ ਦਾ ਨਹੀਂ ਹੈ। ਹੋਰ ਇਹ ਕਰਦੇ ਕੀ ਪਏ ਨੇ? ਹੁਣ ਮੈਂ ਇੱਥੇ ਜਾਂਦਾ ਮੈਂ ਬਾਜ਼ਾਰ ਦੇ ਵਿੱਚ, ਮੈਨੂੰ ਕੋਈ ਹਿੰਦੂ ਇੱਥੇ ਗਾਲ ਥੋੜੀ ਕੱਢਣ ਦਿਆ, ਆ ਕੇ ਜੱਫੀ ਘੁੱਟ ਕੇ ਪਾਉਂਦੇ ਪਏ, ਕਹਿੰਦੇ ਸ਼ੁਕਰ ਹੈ ਭਰਾ ਤੁਹਾਡੇ ਵਰਗੇ ਮੁੰਡੇ ਅੱਗੇ ਲੱਗੇ ਨੇ। ਤਿੰਨ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਬੇਅਦਬੀ ਦੇ ਮੁੱਦਿਆਂ ਤੇ ਕੋਈ ਹੱਲ ਹੋਏ ਆ? ਨਸ਼ੇ ਦੇ ਮੁੱਦਿਆਂ ਤੇ ਕੋਈ ਹੱਲ ਹੋਏ ਆ? ਬੰਦੀ ਸਿੰਘ ਆਪਣੇ ਅੰਦਰ ਜੇਲ੍ਹਾਂ 'ਚ ਬੰਦ, ਕੋਈ ਹੱਲ ਹੋਏ ਆ?
ਹੁਣ ਕਈ ਪਾਰਟੀਆਂ ਸੱਤਾ ਦੇ ਆਉਣ ਤੋਂ ਪਹਿਲਾਂ ਬਹੁਤ ਵਾਅਦੇ ਕਰਦੀਆਂ, ਹੁਣ ਤੁਸੀਂ ਵੀ ਵਾਅਦੇ ਕਈ ਕਰੋਗੇ, ਜਦੋਂ ਸੱਤਾ 'ਚ ਆ ਗਏ ਫਿਰ ਵਾਅਦਿਆਂ ਤੋਂ ਮੁੱਕਰੋਗੇ ਤਾਂ ਨਹੀਂ?
ਪਹਿਲਾਂ ਸਟਾਰਟਿੰਗ ਤੋਂ ਡਰਦਾ ਪਿਆ ਸੀ ਯਾਰ ਮੈਂ ਇਸ ਲਾਈਨ 'ਚ ਕਦੀ ਆਇਆ ਨਹੀਂ, ਮੈਨੂੰ ਪਤਾ ਨਹੀਂ ਇਸ ਚੀਜ਼ ਬਾਰੇ। ਪਰ ਜਦੋਂ ਹੁਣ ਮੈਂ ਵਿਚਰਦਾ ਮੈਂ, ਮੈਨੂੰ ਤੇ ਐਵੇਂ ਲੱਗਦਾ ਕਿ ਯਾਰ ਮੇਰੇ ਤੇ ਆਪਣੇ ਭੈਣ ਭਰਾ ਆ ਗਏ ਆ, ਮੈਨੂੰ ਓਪਰਾਪਨ ਮਹਿਸੂਸ ਹੀ ਨਹੀਂ ਕੁਝ ਵੀ ਹੋ ਰਿਹਾ।
ਵੀ ਕਈ ਲੋਕਾਂ ਦੇ ਰੂਮਰਸ ਇਦਾਂ ਦੇ ਆਉਂਦੇ ਵੀ ਕੱਟੜ ਖਾਲਿਸਤਾਨੀ ਆ ਗਏ ਜੀ, ਦਮਾਲੇ ਵਾਲੇ ਬੰਦੇ ਆ ਗਏ ਜੀ ਸੱਤਾ ਦੇ ਵਿੱਚ, ਹੁਣ ਲੋਕਾਂ ਦੂਸਰਿਆਂ ਦਾ ਜੀਣਾ ਦੁੱਭਰ ਕਰ ਦੇਣਗੇ, ਇਹ ਕਿਤੇ ਹਿੰਦੂ ਆ ਜੇ ਫਿਰ ਸਿੱਖ ਕਹਿੰਦੇ ਜੀ ਆ ਹੋ ਜਾਂਦਾ। ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਤੁਸੀਂ ਉਹਨੂੰ ਕਿੱਦਾਂ ਟੈਕਲ ਕਰੋਗੇ? ਉਹ ਡਟ ਕੇ ਨਾਲ ਤੁਰ ਰਹੇ ਹੋ, ਕੱਲ ਨੂੰ ਸਰਕਾਰਾਂ ਪਰਚਾ ਤੁਹਾਡੇ ਤੇ ਵੀ ਐਨਐਸਏ ਲਾ ਦੇ ਫਿਰ।
ਨਹੀਂ, ਅਸੀਂ ਬਿਲਕੁਲ ਨਾਲ ਹੈ ਜੀ। ਮੈਂ ਇਹਨਾਂ ਦੇ ਤਾਇਆ ਜੀ ਹਾਂ, ਸੌ ਪਰਸੈਂਟ ਇਹਨਾਂ ਦੇ ਨਾਲ ਹੀ ਰਹਿਣਾ ਵਾ।
ਅਸੀਂ ਉਹ ਰਾਜ ਮੰਨਦੇ ਆ ਤੇ ਅਸੀਂ ਉਹੀ ਰਾਜ ਦੀ ਅੱਜ ਨੀਂਹ ਰੱਖਣ ਲੱਗੇ ਆ। ਇਹ ਨੀਂਹ ਜਿਹੜੀ ਹੈਗੀ ਆ, ਅਸੀਂ ਆਨੇ ਆ ਕਿ ਦੋ ਹਜ਼ਾਰ ਸਤਾਈ 'ਚ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ, ਅਸੀਂ ਦਿਖਾਵਾਂਗੇ ਕਿ ਖਾਲਸਾ ਰਾਜ ਕਿੱਦਾਂ ਕਰਦਾ ਹੈ ਤੇ ਖਾਲਸੇ ਦੇ ਰਾਜ ਕਿਵੇਂ ਹੁੰਦੇ ਆ।
ਮਨਦੀਪ ਜੀ, ਤਰਨ ਤਾਰਨ ਦੀ ਸੀਟ ਇੱਕ ਇਹੋ ਜਿਹੀ ਸੀਟ ਹੈ ਵੀ ਜਿਹੜਾ ਇੰਟਰਨੈਸ਼ਨਲੀ ਲੋਕ ਨਿਗਾਹ ਰੱਖੀ ਬੈਠੇ ਨੇ ਵੀ ਕੌਣ ਜਿੱਤਦਾ। ਕਈ ਲੋਕ ਤਾਂ ਤੁਹਾਡੇ ਤੇ ਖਾਸ ਕਰ ਨਿਗਾਹ ਰੱਖੀ ਬੈਠੇ ਨੇ। ਅੰਮ੍ਰਿਤਪਾਲ ਦੀ ਪਾਰਟੀ ਤੋਂ ਵਾਰਸ ਪੰਜਾਬ ਦਾ ਜਿਹੜਾ ਹੈਗਾ ਉਮੀਦਵਾਰ ਖੜਾ ਹੋਇਆ ਮੰਦੀਪ ਸਿੰਘ ਸਨੀ, ਸੰਦੀਪ ਦਾ ਭਰਾ, ਜਿਹਨੂੰ ਕਿ ਲੋਕ ਕਹਿੰਦੇ ਕਾਤਲ, ਜਿਹਨੇ ਦੋ ਲੋਕਾਂ ਦਾ ਤਿੰਨ ਲੋਕਾਂ ਦਾ ਕਤਲ ਕੀਤਾ। ਹੁਣ ਕੀ ਇਹ ਗੱਲਾਂ ਜਦੋਂ ਸੁਣਦੇ ਹੋ ਕਿਵੇਂ ਲੱਗਦਾ ਤੁਹਾਨੂੰ, ਕਿ ਲੱਗਦਾ ਕਿ ਇਹ ਗੱਲਾਂ ਸੁਣਨ ਦੇ ਬਾਵਜੂਦ ਲੋਕ ਤੁਹਾਨੂੰ ਵੋਟ ਪਾਉਣਗੇ?
ਦੇਖੋ, ਇਸ ਤਰ੍ਹਾਂ ਜੇ ਸੰਦੀਪ ਸਿੰਘ ਦਾ ਜੋ ਵੀ ਕਾਰਜ ਕੀਤਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਠੀਕ ਹੈ, ਮੈਂ ਨਹੀਂ ਕਹਿੰਦਾ ਸੰਦੀਪ ਸਿੰਘ ਨੇ ਕੀਤਾ। ਜਦੋਂ ਦੀਪ ਸਿੱਧੂ ਹੁੰਦਾ ਸੀ ਨਾ, ਦੀਪ ਸਿੱਧੂ ਕਹਿੰਦਾ ਸੀ ਨਾ ਕਲਾ ਵਰਤਦੀ, ਇਹ ਕਲਾ ਵਰਤੀ ਹੈ। ਫਿਰ ਉਸ ਤੋਂ ਬਾਅਦ ਦੇਖੋ ਸੰਦੀਪ ਸਿੰਘ ਤੇ ਜੇਲ੍ਹ ਅੰਦਰ ਹੈ, ਮੈਂ ਬਾਹਰ ਹਾਂ। ਮੇਰੀ ਅੱਜ ਉਮਰ ਹੋ ਚੱਲੀ ਹੈ ਲਗਭਗ ਮੈਂ ਕਿਹਾ ਅਠੱਤੀ ਦੇ ਲਾਗੇ ਛਾਗੇ, ਹੈ ਨਾ। ਮੈਨੂੰ ਵਿਖਾਓ ਅਠੱਤੀ ਸਾਲਾਂ ਵਿੱਚ ਮੈਂ ਕਿੰਨਿਆਂ ਨੂੰ ਕੁੱਟਿਆ ਹੋਵੇ, ਕਿੰਨਿਆਂ ਨੂੰ ਮਾਰਿਆ ਹੋਵੇ ਤੇ ਕਿੰਨਾਂ ਦੇ ਪਰਚੇ ਹੋਏ ਹੋਣ ਸਾਡੇ ਪਰਿਵਾਰ ਤੇ। ਵਿਖਾਓ ਕਿਤੇ ਇੱਕ ਵੀ ਪਰਚਾ ਹੋਵੇ ਮੇਰੇ ਤੇ ਜਾਂ ਮੇਰੇ ਬ੍ਰਦਰ ਤੇ। ਅਸੀਂ ਸੰਦੀਪ ਸਿੰਘ ਦੇ ਕੇਸ ਤੋਂ ਬਾਅਦ ਤਿੰਨ ਸਾਲ ਦੇ ਬਾਹਰ ਹੀ ਆ ਨਾ। ਵਿਖਾਓ ਤਿੰਨਾਂ ਸਾਲਾਂ ਦੇ ਉੱਤੇ ਸਾਡੇ ਤੇ ਕੋਈ ਕਾਰਵਾਈ ਹੋਈ ਹੋਵੇ ਜਾਂ ਕਿਸੇ ਤੇ ਪਰਚਾ ਹੋਇਆ ਹੋਵੇ, ਕੁਝ ਵੀ ਇਦਾਂ ਦਾ ਨਹੀਂ ਹੈ। ਵੇਖੋ, ਅਸੀਂ ਸਧਾਰਨ ਜਿਹੇ ਪਰਿਵਾਰ ਤੋਂ ਆ। ਪਹਿਲੀ ਗੱਲ ਜਿਹੜਾ ਹਿੰਦੂ ਔਰ ਸਿੱਖ ਦਾ ਮਤਲਬ ਕਿ ਫਰਕ ਪਾਉਂਦੇ ਪਏ, ਇਹ ਨਹੀਂ ਪੈਣਾ। ਰੀਜ਼ਨ ਹੈ ਜਿੱਥੇ ਅਸੀਂ ਦੁਕਾਨਦਾਰੀ ਕਰਦੇ ਆ ਨਾ, ਉੱਥੇ ਹਿੰਦੂ ਵੀ ਆ, ਸਿੱਖ ਵੀ ਆ, ਸਾਰੇ ਹੀ ਆ। ਸਾਡਾ ਚਾਹ ਪਾਣੀ ਰੋਟੀ ਪਾਣੀ ਇਕੱਠਾ ਵਾ, ਵਿਆਹਾਂ ਸ਼ਾਦੀਆਂ ਜਾਣਾ ਜਾਣਾ ਇਕੱਠਾ ਵਾ। ਇਹ ਰਿਸ਼ਤੇ ਅਲੱਗ ਨਹੀਂ ਹੋ ਸਕਦੇ। ਇਹ ਕੁਛ ਕੁ ਸਿਆਸੀ ਲੋਕ ਨੇ ਜਿਹੜੇ ਸਾਡੇ ਵਿੱਚ ਪਾੜ ਪਾਉਣਾ ਚਾਹੁੰਦੇ ਆ। ਪਾੜ ਪਾ ਕੇ ਤੁਹਾਨੂੰ ਵੋਟਾਂ ਮਿਲਣੀਆਂ, ਹੋਰ ਇਹ ਕਰਦੇ ਕੀ ਪਏ ਨੇ? ਹੁਣ ਮੈਂ ਇੱਥੇ ਜਾਂਦਾ ਮੈਂ ਬਾਜ਼ਾਰ ਦੇ ਵਿੱਚ, ਮੈਨੂੰ ਕੋਈ ਹਿੰਦੂ ਇੱਥੇ ਗਾਲ ਥੋੜੀ ਕੱਢਣ ਦਿਆ, ਆ ਕੇ ਜੱਫੀ ਘੁੱਟ ਕੇ ਪਾਉਂਦੇ ਪਏ, ਕਹਿੰਦੇ ਸ਼ੁਕਰ ਹੈ ਭਰਾ ਤੁਹਾਡੇ ਵਰਗੇ ਮੁੰਡੇ ਅੱਗੇ ਲੱਗੇ ਨੇ। ਕਿਉਂਕਿ ਜਿਹੜੇ ਪੁਰਾਣੇ ਜਿਹੜੇ ਲੋਕ ਹੈ ਨਾ, ਰਾਜਨੀਤਿਕ ਲੋਕ, ਇਹਨਾਂ ਨੇ ਪੰਜਾਬ ਨੂੰ ਖਾ ਹੀ ਲਿੱਤਾ।
ਨਹੀਂ, ਫਿਰ ਇਹ ਇਦਾਂ ਦੀ ਗੱਲਾਂ ਹੁੰਦੀਆਂ ਨੇ ਬਾਈ ਜੀ, ਜਿਵੇਂ ਹੁਣ ਦਿੱਲੀ ਦੇ ਗਲਿਆਰਾਂ ਤੋਂ ਹੁਣ ਆਪਣੀ ਸਿਆਸਤ ਚੱਲਦੀ ਹੈ। ਹੁਣ ਪਹਿਲਾਂ ਤਾਂ ਕਹਿੰਦੇ ਸੀ, ਰੋ ਰੋ ਕੇ ਦਿਖਾਉਂਦੇ ਸੀ ਭਗਵੰਤ ਮਾਨ ਸਾਹਿਬ, ਇਦਾਂ ਸੱਤ ਦੇ ਵਿੱਚ ਬਹਿ ਜਾਂਦੇ ਸੀ, ਮੰਜਾ ਪਿਆ ਹੁੰਦਾ ਸੀ ਕੱਚਾ ਸੂਤ ਦਾ, ਉੱਥੇ ਚਾਹ ਪੀ ਲੈਂਦੇ ਸੀ ਲੋਕਾਂ ਦੇ ਘਰ ਦੇ ਵਿੱਚ। ਹੁਣ ਜਾ ਕੇ ਉਹ ਲੈਂਡ ਕਰੂਜ਼ਾਂ ਤੋਂ ਥੱਲੇ ਨਹੀਂ ਉਤਰਦੇ ਜੀ। ਲੋਕਾਂ ਨੂੰ ਮਤਲਬ ਮੈਂ ਕਹਿੰਦਾ ਜੀ ਬੜਾ ਜ਼ਿਆਦਾ ਉਹਨਾਂ ਨੂੰ ਮਤਲਬ ਲੋਕਾਂ ਨੂੰ ਦੁਖੀ ਕੀਤਾ ਹੈ। ਇਹ ਲੋਕ ਉਹ ਕਹਿੰਦੇ ਆ ਵੀ ਜਿਹੜੇ ਇਹਨਾਂ ਨੂੰ ਵੋਟਾਂ ਪਾ ਕੇ ਹੁਣ ਸੰਤਾਪ ਬਣਾ ਰਹੇ ਆਪਣੇ ਪਿੰਡਾਂ ਦੇ ਉੱਤੇ। ਕਹਿੰਦੇ ਜੀ ਨਸ਼ਾ ਖਤਮ ਕਰ ਦਾਂਗੇ, ਨਸ਼ਾ ਨਹੀਂ ਖਤਮ ਹੋਇਆ। ਹੁਣ ਕਈ ਪਾਰਟੀਆਂ ਸੱਤਾ ਦੇ ਆਉਣ ਤੋਂ ਪਹਿਲਾਂ ਬਹੁਤ ਵਾਅਦੇ ਕਰਦੀਆਂ, ਹੁਣ ਤੁਸੀਂ ਵੀ ਵਾਅਦੇ ਕਈ ਕਰੋਗੇ, ਜਦੋਂ ਸੱਤਾ 'ਚ ਆ ਗਏ ਫਿਰ ਵਾਅਦਿਆਂ ਤੋਂ ਮੁੱਕਰੋਗੇ ਤਾਂ ਨਹੀਂ? ਮੇਰਾ ਸਵਾਲ ਇਹ ਹੈ।
ਦੇਖੋ, ਮੈਂ ਪਿ- ਮੇਰਾ ਕੋਈ ਬੈਕਗ੍ਰਾਉਂਡ ਰਾਜਨੀਤਿਕ ਪਰਿਵਾਰ ਚੋਂ ਨਹੀਂ ਹੈ। ਮੈਂ ਦੇਖੋ, ਮੈਂ ਐਵੇਂ ਆ ਕੇ ਅੱਜ ਹੀ ਤੁਹਾਨੂੰ ਵਾਅਦੇ ਕਰਦਾ ਵਾਂ ਕਿ ਮੈਂ ਸਾਲ ਦੇ ਅੰਦਰ ਇੱਥੇ ਯੂਨੀਵਰਸਿਟੀ ਵੀ ਲੈਣੀ, ਮੈਡੀਕਲ ਕਾਲਜ ਵੀ ਲੈਣਾ ਵਾ, ਹਨਾ। ਮੈਂ ਵੱਡੇ ਵੱਡੇ ਤਾਂ ਨਾ ਵਾਅਦੇ ਕਰਦਾ, ਬਾਅਦ 'ਚੋਂ ਕੰਮ ਨਾ ਹੋਣ। ਦੇਖੋ, ਮੈਂ ਝੂਠੇ ਵਾਅਦੇ ਨਹੀਂ ਕਰਨੇ। ਹਾਂ, ਇੰਨਾ ਜ਼ਰੂਰ ਕਰਨਾ ਵਾ ਕਿ ਜਿੰਨਾ ਇਹਨਾਂ ਨੇ ਪੁਰਾਣਾ, ਮਤਲਬ ਕਹਿ ਲਓ ਜੇ ਰਾਜਨੀਤਿਕ ਪਰਿਵਾਰ ਹੈਗੇ ਲੋਕ, ਇਹਨਾਂ ਨੇ ਸਾਰਿਆਂ ਨੇ ਪੰਜਾਬ ਨੂੰ ਡੋਬਿਆ ਵਾ। ਮੈਂ ਪੰਜਾਬ ਨੂੰ ਡੋਬਾਂਗਾ ਨਹੀਂ, ਪੰਜਾਬ ਨੂੰ ਤਾਂ ਹੀ ਲੈ ਕੇ ਜਾਵਾਂਗਾ। ਕਿਉਂਕਿ ਦੇਖੋ, ਮੈਨੂੰ ਇਹ ਨਹੀਂ ਕਿ ਮੈਂ ਰਾਜ ਕਰਨ ਆਇਆ ਵਾਂ, ਮੈਂ ਸੇਵਾ ਕਰਨ ਆਇਆ ਸੰਗਤ ਦੀ, ਮੈਂ ਸੇਵਾ ਹੀ ਕਰਨੀ ਹੈ।
ਇਹ ਤਾਂ ਅ, ਕੇਜਰੀਵਾਲ ਸਾਹਿਬ ਵੀ ਇਦਾਂ ਹੀ ਕਹਿੰਦੇ ਹੁੰਦੇ ਸੀਗੇ, ਅਸੀਂ ਕੱਟੜ ਇਮਾਨਦਾਰ ਹਾਂ ਜੀ, ਔਰ ਇੰਨਾ ਕੁਝ ਬੇਈਮਾਨੀ ਹੋਣ ਦੇ ਬਾਵਜੂਦ ਵੀ ਹਲੇ ਵੀ ਨਾਰਾ ਉਹੀ ਹੈ ਜੀ, ਅਸੀਂ ਕੱਟੜ ਇਮਾਨਦਾਰ ਹਾਂ ਜੀ। ਫਿਰ ਇਹਨਾਂ ਲੋ- ਹੁਣ ਕੁ- ਦੇਖੋ, ਕੁਝ ਤਾਂ ਲੋਕ ਜ਼ਿੰਮੇਵਾਰ ਕੋਈ ਲੋਕ ਵੀ ਹੁੰਦੇ ਆ ਨਾ ਜਿਹੜੇ ਵੋਟ ਪਾਉਂਦੇ ਆ। ਆਪਾਂ ਕਿੰਨਾ ਕੁ ਈਵੀਐਮ 'ਚ ਘਪਲਾ ਕਰ ਲੈਂਦੇ ਹਾਂ, ਚਲੋ ਠੀਕ ਹੈ, ਪੰਜਾਹ ਪਰਸੈਂਟ ਲੋਕ ਵੀ ਤਾਂ ਹੁੰਦੇ ਆ, ਪਰ ਉਹ ਲੋਕ ਕਿਉਂ ਨਹੀਂ ਸਮਝ ਪਾਉਂਦੇ ਕਿ ਸੱਚ ਕੀ ਹੈ ਤੇ ਝੂਠ ਕੀ ਹੈ? ਇਹਦੇ ਵਿੱਚ ਤੁਹਾਡੀ ਕੀ ਰਾਏ ਹੈ?
ਹਾਂ, ਮੈਂ ਉਹ ਦੱਸਣਾ ਚਾਹੁੰਦਾ। ਦੇਖੋ, ਜਦੋਂ ਇਹ ਸਰਕਾਰ ਨਵੀਂ ਨਵੀਂ ਭਗਵੰਤ ਮਾਨ ਦੀ ਬਣਦੀ, ਇਹਨਾਂ ਨੇ ਕੀ ਕਿਹਾ ਸੀ? ਮੈਂ ਚੌਵੀ ਘੰਟੇ ਦੇ ਵਿੱਚ ਵਿੱਚ ਨਾ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ, ਉਹ ਤੇ ਸਖਤ ਕਾਨੂੰਨ ਬਣਾਵਾਂਗਾ, ਬੀਬੀਆਂ ਦੇ ਅਕਾਊਂਟ ਦੇ ਵਿੱਚ ਹਜ਼ਾਰ ਕੇ ਪਤਾ ਨਹੀਂ ਗਿਆਰਾਂ ਸੌ ਰੁਪਏ ਕਹਿੰਦੇ ਮੈਂ ਪਵਾਵਾਂਗਾ। ਇੱਕ ਬੀਬੀ ਵਿਖਾ ਦਿਓ ਜਿਹਦੇ ਅਕਾਊਂਟ 'ਚ ਪੈਸੇ ਆਏ ਹੋਣ। ਤਿੰਨ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਬੇਅਦਬੀ ਦੇ ਮੁੱਦਿਆਂ ਤੇ ਕੋਈ ਹੱਲ ਹੋਏ ਆ? ਨਸ਼ੇ ਦੇ ਮੁੱਦਿਆਂ ਤੇ ਕੋਈ ਹੱਲ ਹੋਏ ਆ? ਬੰਦੀ ਸਿੰਘ ਆਪਣੇ ਅੰਦਰ ਜੇਲ੍ਹਾਂ 'ਚ ਬੰਦ, ਕੋਈ ਹੱਲ ਹੋਏ ਆ? ਮਤਲਬ ਕਿਤੇ ਨਾ ਕਿਤੇ ਸਾਨੂੰ ਨਾ ਲੋਲੀਪੌਪ ਦੇ ਜਾਂਦੇ, ਸਰਕਾਰਾਂ ਬਣਾਉਣੀਆਂ ਹੁੰਦੀਆਂ, ਪਰ ਕਰਦੇ ਕੁਝ ਵੀ ਨਹੀਂ ਹੈ। ਹੁਣ ਬੇਅਦਬੀ ਦੇ ਮੁੱਦੇ ਉੱਤੇ ਵੀਰ ਆਪਣਾ ਗੁਰਜੀਤ ਸਿੰਘ ਟਾਵਰ ਤੇ ਬੈਠਾ ਚਾਰ ਸੌ ਫੁੱਟ ਉੱਤੇ, ਹਨਾ, ਉਹ ਛੇ ਬਾਏ ਤਿੰਨ ਦੀ ਜਗ੍ਹਾ ਵਾ, ਉੱਥੇ ਬਹਿਣਾ ਕੀ ਖਲੋਣਾ ਵੀ ਮੁਸ਼ਕਲ ਹੋ ਜਾਂਦਾ, ਹਨਾ। ਉਹ ਵੀਰ ਨੂੰ ਇੱਕ ਸਾਲ ਹੋ ਗਿਆ। ਇਹ ਵਿਖਾਓ ਬਾਨਵੇਂ ਤਰਾਨਵੇਂ ਜਿੱਤੇ ਇੱਕ ਵੀ ਜਾਂਦਾ ਉੱਥੇ ਦਾ ਪਤਾ ਲੈਣ ਤੇ? ਕਦੀ ਵੀ ਨਹੀਂ ਜਾਂਦੇ, ਕਿਉਂਕਿ ਇਹਨਾਂ ਨੂੰ ਕੁਰਸੀਆਂ ਮਿਲ ਗਈਆਂ, ਕੁਰਸੀਆਂ ਦੇ ਨਿੱਘ ਮਾਣਦੇ ਪਏ ਆ। ਵੋਟਾਂ ਤੇ ਚਲੋ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਮੁੱਦੇ ਉੱਤੇ ਲਈਆਂ ਨੇ ਇਹਨਾਂ ਨੇ, ਤੇ ਲੱਗ ਜਾਏਗਾ ਪਤਾ ਜਿਮਨੀ ਚੋਣ ਆ ਰਹੀ ਹੈ, ਲੋਕੀ ਕਿੰਨਾ ਕੁ ਇਹਨਾਂ ਨੂੰ ਥੱਲੇ ਗਰਾਊਂਡ 'ਚ ਪਿਆਰ ਕਰਦੇ ਪਏ।
ਪੂਰੀ ਹਾਹਾਕਾਰ ਹੈਗੀ ਹੁਣ ਅੰਮ੍ਰਿਤਪਾਲ ਦੀ ਪਾਰਟੀ ਦਾ ਇੱਥੇ Taran Taran ਦੇ ਵਿੱਚ ਕੀ ਮਾਹੌਲ ਹੈ ਇੱਥੇ?
ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਹੁੰਗਾਰਾ ਮਿਲਦਾ ਪਿਆ ਵਾ, ਬੜੀ ਗੁਰੂ ਸਾਹਿਬ ਦੀ ਕਿਰਪਾ ਵਾ। ਮਤਲਬ ਜਿੰਨਾ ਸੋਚਿਆ ਉਸ ਤੋਂ ਵੱਧ ਹੈ, ਕਿਉਂਕਿ ਮੈਂ ਇੰਨਾ ਪਹਿਲਾਂ ਸਟਾਰਟਿੰਗ ਤੋਂ ਡਰਦਾ ਪਿਆ ਸੀ, ਯਾਰ ਮੈਂ ਇਸ ਲਾਈਨ 'ਚ ਕਦੀ ਆਇਆ ਨਹੀਂ, ਮੈਨੂੰ ਪਤਾ ਨਹੀਂ ਇਸ ਚੀਜ਼ ਬਾਰੇ। ਪਰ ਜਦੋਂ ਹੁਣ ਮੈਂ ਵਿਚਰਦਾ ਵਾ, ਮੈਨੂੰ ਤੇ ਐਵੇਂ ਲੱਗਦਾ ਕਿ ਯਾਰ ਮੇਰੇ ਤੇ ਆਪਣੇ ਭੈਣ ਭਰਾ ਆ ਗਏ ਆ, ਮੈਨੂੰ ਓਪਰਾਪਨ ਮਹਿਸੂਸ ਹੀ ਨਹੀਂ ਕੁਝ ਵੀ ਹੋ ਰਿਹਾ। ਉਹ ਤੇ ਦੇਖੋ ਖੁਦ ਮੈਨੂੰ ਇਹ ਚੀਜ਼ ਕਹਿੰਦੇ ਪਏ ਆ ਕਿ ਮਨਦੀਪ ਸਿੰਘ ਜੀ ਤੁਸੀਂ ਇੱਥੇ ਨਾ ਆਓ, ਤੁਸੀਂ ਘਰ ਬੈਠੋ ਜਾ ਕੇ, ਤੁਹਾਡੇ ਬੱਚੇ ਛੋਟੇ ਛੋਟੇ, ਸੰਦੀਪ ਸਿੰਘ ਦੇ ਬੱਚੇ ਛੋਟੇ ਨੇ। ਗਰਾਊਂਡ ਤੇ ਜਿਹੜਾ ਕੰਮ ਕਰਨਾ ਵਾ, ਉਹ ਸਾਡੀ ਸਾਡੀ ਜ਼ਿੰਮੇਵਾਰੀ ਹੈ। ਅਸੀਂ ਆਪ ਖੁਦ ਜਾ ਕੇ ਸੰਗਤਾਂ ਦੇ ਜਾ ਕੇ ਘਰ ਘਰ ਹੀ ਵੋਟਾਂ ਮੰਗਾਂਗੇ ਤੁਹਾਡੇ ਵਾਸਤੇ ਕਿ ਤੁਹਾਨੂੰ ਜਿਤਾਉਣਾ ਜ਼ਰੂਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ, ਕਿਉਂਕਿ ਤੁਹਾਨੂੰ ਹੁਣ ਪੰਥ ਨੇ ਖੜਾ ਕੀਤਾ, ਸੰਗਤਾਂ ਨੇ ਖੜਾ ਕੀਤਾ, ਤੁਹਾਡੀ ਆਪਣੀ ਮਰਜ਼ੀ ਨਹੀਂ ਹੈਗੀ ਇਹਦੇ 'ਚ।
ਮਨਦੀਪ ਜੀ, ਇੱਕ ਗੱਲ ਮੈਂ ਪੁੱਛਣੀ ਚਾਹੁੰਦਾ ਕਿ ਜਿਵੇਂ Taran Taran ਦੇ ਵਿੱਚ ਹਿੰਦੂ ਵੋਟਾਂ ਵੀ ਕਾਫੀ ਨੇ, ਕਈ ਔਰ ਸਮੁਦਾਇ ਦੀ ਵੋਟਾਂ ਵੀ ਕਾਫੀ ਨੇ। ਕਿ ਜਦੋਂ ਮਨਦੀਪ ਸਿੰਘ ਜਿੱਥੋਂ ਜਿੱਤੇਗਾ ਜਾਂ ਸੰਦੀਪ ਜਿੱਥੋਂ ਜਿੱਤੇਗਾ, ਕਿ ਉਹਨਾਂ ਲੋਕਾਂ ਦੇ ਨਾਲ ਕੋਈ ਇਦਾਂ ਦੀ ਗੱਲ ਹੋਊਗੀ ਜਿਹੜੀ ਉਹਨਾਂ ਨੂੰ ਹਾਸ਼ੀਏ ਤੇ ਰੱਖਣ? ਵੀ ਕਈ ਲੋਕਾਂ ਦੇ ਰੂਮਰਸ ਇਦਾਂ ਦੇ ਆਉਂਦੇ ਵੀ ਕੱਟੜ ਖਾਲਿਸਤਾਨੀ ਆ ਗਏ ਜੀ, ਦਮਾਲੇ ਵਾਲੇ ਬੰਦੇ ਆ ਗਏ ਜੀ ਸੱਤਾ ਦੇ ਵਿੱਚ, ਹੁਣ ਲੋਕਾਂ ਦੂਸਰਿਆਂ ਦਾ ਜੀਣਾ ਦੁੱਭਰ ਕਰ ਦੇਣਗੇ, ਇਹ ਕਿਤੇ ਹਿੰਦੂ ਆ ਜੇ ਫਿਰ ਸਿੱਖ ਕਹਿੰਦੇ ਜੀ ਆ ਹੋ ਜਾਂਦਾ। ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਤੁਸੀਂ ਉਹਨੂੰ ਕਿੱਦਾਂ ਟੈਕਲ ਕਰੋਗੇ?
ਬਿਲਕੁਲ ਜੀ ਬਿਲਕੁਲ, ਤੁਹਾਡਾ ਸਵਾਲ ਸਹੀ ਹੈ, ਪੁੱਛਣਾ ਵੀ ਚਾਹੀਦਾ ਤੁਹਾਨੂੰ ਇਹ ਸਵਾਲ। ਤੁਸੀਂ ਇਹ ਨੋਟ ਕਰਿਓ, ਆ ਪਿਛਲੇ ਸੰਡੇ ਤੇ ਨਾ ਗੁਰਜੀਤ ਸਿੰਘ ਟਾਵਰ ਦੇ ਉੱਤੇ ਜਦੋਂ ਸਮਾਣੇ ਮੋਰਚਾ ਲੱਗਾ ਸੀ, ਉੱਥੇ ਹਿੰਦੂ ਨੇਤਾ ਵੀ ਆਪਣੇ ਕਾਫੀ ਸੰਤ ਮਹਾਂਪੁਰਸ਼ ਆਏ ਸੀ। ਆਪਾਂ ਇੱਕੋ ਸਟੇਜ ਤੇ ਬੈਠੇ ਸੀ, ਇਹ ਨਹੀਂ ਕਿ ਮੈਂ ਥੋੜਾ ਪਿੱਛੇ ਬੈਠੇ ਸੀ ਜਾਂ ਉਹ ਅੱਗੇ ਬੈਠੇ ਸੀ। ਉਹ ਸਟੇਜ ਤੋਂ ਭਾਜੀ ਨਾਰੇ ਵੀ ਲੱਗੇ ਸੀ, ਜੈ ਸ਼੍ਰੀ ਰਾਮ ਦੇ ਤੇ ਬੋਲੇ ਸੋ ਨਿਹਾਲ ਦੇ, ਦੋਵੇਂ ਨਾਰੇ ਲੱਗੇ। ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦਾ ਮੈਂ ਬਾਰ-ਬਾਰ, ਕਿਤੇ ਨਾ ਕਿਤੇ ਸਾਡੇ ਸਿਆਸੀ ਸਾਡੇ ਦਾਨ ਹੈ ਨਾ ਜਿਹੜੇ, ਇਹ ਸਾਨੂੰ ਆਪਸ ਦੇ ਵਿੱਚ ਤੋੜਨਾ ਚਾਹੁੰਦੇ ਆ, ਪਰ ਅਸੀਂ ਟੁੱਟਣਾ ਨਹੀਂ ਭਾਜੀ ਇੱਕ ਦੂਜੇ ਨਾਲ, ਸਾਡੇ ਨਾਲ ਪ੍ਰੇਮ ਪਿਆਰ ਨਾਲ ਰਹਿਣਾ ਸਾਰਿਆਂ ਨਾਲ ਇੱਕ ਦੂਜੇ ਨਾਲ।
ਤੁਸੀਂ ਮਤਲਬ ਇਦਾਂ ਹੀ ਇਮਾਨਦਾਰੀ ਦਿਖਾਓਗੇ ਫਿਰ ਤੁਸੀਂ ਫਿਰ ਜੇਲ੍ਹ 'ਚ ਨਾ ਚਲੇ ਜਾਈਓ, ਗੱਲ ਇਹ ਵੀ ਆਉਂਦੀ ਹੈ ਕਿਤੇ।
ਚਲੋ ਭਾਜੀ, ਪੰਥ ਵਾਸਤੇ ਬੜਾ ਕੁਝ ਕਰਨਾ ਪੈਂਦਾ ਵਾ, ਜੇ ਜੇਲ੍ਹ 'ਚ ਵੀ ਜਾਣਾ ਪਊ ਤਾਂ ਫੇਰ ਕੀ ਆ ਭਾਜੀ, ਜਦੋਂ ਪੰਥ ਦੀ ਸੇਵਾ ਕਰਨ ਆ ਗਏ ਨਾ ਭਾਜੀ, ਇਹ 'ਚ ਬੜਾ ਕੁਝ ਕਰਨਾ ਪੈਂਦਾ। ਹੁਣ ਦੀਪ ਸਿੱਧੂ ਵੀ ਤੇ ਆਇਆ ਸੀ, ਸੱਚ ਦੀ ਆਵਾਜ਼ ਚੁੱਕੀ ਸੀ ਨਾ ਉਹਨੇ, ਹੁਣ ਐਕਸੀਡੈਂਟ ਉਹਦਾ ਕਰਵਾਤਾ। ਮੈਂ ਅੱਜ ਤੱਕ ਕਹਿੰਦਾ ਉਹਦਾ ਐਕਸੀਡੈਂਟ ਹੋਇਆ ਨਹੀਂ, ਤਾਂ ਐਕਸੀਡੈਂਟ ਕਰਵਾਇਆ ਵਾ।
ਤੁਹਾਨੂੰ ਨਹੀਂ ਡਰ ਲੱਗਦਾ?
ਨਾ ਅੱਜ ਡਰ ਕਾਹਦਾ ਭਾਜੀ, ਮਰਨਾ ਤੇ ਅੱਜ ਵੀ ਹੈ ਤੇ ਮਰਨਾ ਕੱਲ ਵੀ ਹੈ।
ਆ ਬਾਪੂ ਜੀ ਨਾਲ ਬੈਠੇ ਆ, ਇਹਨਾਂ ਨੂੰ ਤੁਹਾਨੂੰ ਨਹੀਂ ਡਰ ਲੱਗਦਾ ਜੀ?
ਨਹੀਂ ਜੀ ਨਹੀਂ, ਇੱਕੋ ਵਾਰੀ ਜ਼ਿੰਦਗੀ 'ਚ ਇੱਕ ਵਾਰੀ ਮੌਤ ਆਉਣੀ ਹੈ, ਉਹ ਡਟ ਕੇ ਜੀਵਾਂਗੇ, ਉਹ ਡਟ ਕੇ।
ਹੈ ਅੱਛਾ, ਨਹੀਂ ਮਨਦੀਪ ਸਿੰਘ ਵੀ ਨਾਲ ਤੁਰ ਰਹੇ ਹੋ, ਕੱਲ ਨੂੰ ਸਰਕਾਰਾਂ ਪਰਚਾ ਤੁਹਾਡੇ ਤੇ ਵੀ ਐਨਐਸਏ ਲਾ ਦੇ ਫਿਰ।
ਨਹੀਂ, ਅਸੀਂ ਬਿਲਕੁਲ ਨਾਲ ਹੈ ਜੀ, ਮੈਂ ਇਹਨਾਂ ਦੇ ਤਾਇਆ ਜੀ ਹਾਂ, ਹੰਡਰਡ ਪਰਸੈਂਟ ਇਹਨਾਂ ਦੇ ਨਾਲ ਹੀ ਰਹਿਣਾ ਵਾ।
ਹਾਂ, ਅੱਛਾ, ਮਤਲਬ ਹੈ ਨਹੀਂ ਤੁਹਾਨੂੰ ਬੱਚਿਆਂ ਬੁੱਚਿਆਂ ਦੀ ਪਰਵਾਹ ਨਹੀਂ ਹੈਗੀ?
ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ।
ਬਾਈ ਤੁਹਾਡਾ ਕੀ ਨਾਮ ਹੈ,
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਕਿੱਦਾਂ ਦੇਖਦੇ ਹੋ ਜਿਹੜੀ ਤਰਨਤਾਰਨ ਦੀ ਚੋਣਾਂ ਨੇ, ਬਾਈ ਜੀ ਦੇ ਨਾਲ ਤੁਸੀਂ ਕੰਪੇਨਿੰਗ ਕਰਵਾ ਰਹੇ ਹੋ ਅੱਜ ਦੇ ਨਾਲ, ਕਿੱਦਾਂ ਲੱਗਦਾ ਤੁਹਾਨੂੰ?
ਜੀ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦਾ ਨੁਮਾਇੰਦਾ ਤੇ ਭਾਈ ਸਾਹਿਬ ਹੋਣੀ ਜਿਹੜੇ ਹੈਗੇ ਆ ਇੱਕ ਪਲੇਟਫਾਰਮ ਤੋਂ। ਇਹ ਸੀਟ ਇਕੱਲੀ ਨਹੀਂ ਆ ਕਿ ਇੱਕ ਪਾਰਟੀ ਦੀ ਹੈ, ਇਹ ਪੰਥ ਦੀ ਸੀਟ ਆ ਤੇ ਪੰਥ ਹਮੇਸ਼ਾ ਹੀ ਉਸ ਧਿਰ ਦੇ ਨਾਲ ਖੜਦਾ ਆ ਕਿ ਜਿਹੜਾ ਪੰਥ ਵਾਸਤੇ ਕੁਝ ਕਾਰਜ ਕਰਦਾ ਹੈ। ਤੇ ਬਸ ਸੰਨੀ ਨੇ ਜਿਹੜਾ ਹੈਗਾ, ਤੁਸੀਂ ਹੁਣ ਇਹ ਸਵਾਲ ਕੀਤਾ ਸੀ ਕਿ ਹਿੰਦੂ ਜਿਹੜੇ ਬਾਈ ਨਜਾਇਜ਼ ਮੁੰਡੇ ਮਾਰੇ ਸੀ, ਕੋਈ ਕੁਲਦੀਪ ਸ਼ਰਮਾ ਵਰਗਾ, ਵਰਮਾ ਵਾਲੇ, ਇਸ ਸੂਬੇ ਜ਼ਾਲਮ ਨੇ ਉਹਨੂੰ ਸੋਧਿਆ ਤੇ ਉਹ ਤਾਂ ਉਹਨਾਂ ਬਾਈ ਪਰਿਵਾਰਾਂ ਦੇ ਵਿੱਚੋਂ ਜਿਹਦੇ ਤੇ ਕੁਝ ਪਰਿਵਾਰ ਅੱਜ ਇਸ ਸ਼ਹਿਰ ਦੇ ਵਿੱਚ ਹੀ ਨੇ, ਉਹਨਾਂ ਦੇ ਜ਼ਖਮਾਂ ਦੇ ਉੱਤੇ ਮਲਮ ਲੱਗੀ ਆ। ਤੇ ਇਹ ਸਾਰਾ ਕੁਝ ਜਿਹੜਾ ਹੈਗਾ, ਜੇ ਸਾਡਾ ਰਾਜ ਵੇਖਣਾ ਹੈ ਤੇ ਸਾਡਾ ਰਾਜ ਵੇਖਣਾ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਅਸੀਂ ਉਹ ਐਗਜ਼ਾਮਪਲ ਵਾਂ, ਅਸੀਂ ਉਹ ਰਾਜ ਮੰਨਦੇ ਆ ਤੇ ਅਸੀਂ ਉਹੀ ਰਾਜ ਦੀ ਅੱਜ ਨੀਂਹ ਰੱਖਣ ਲੱਗੇ ਆ। ਇਹ ਨੀਂਹ ਜਿਹੜੀ ਹੈਗੀ ਆ, ਅਸੀਂ ਆਨੇ ਆ ਕਿ ਦੋ ਹਜ਼ਾਰ ਸਤਾਈ 'ਚ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ, ਅਸੀਂ ਦਿਖਾਵਾਂਗੇ ਕਿ ਖਾਲਸਾ ਰਾਜ ਕਿੱਦਾਂ ਕਰਦਾ ਹੈ ਤੇ ਖਾਲਸੇ ਦੇ ਰਾਜ ਕਿਵੇਂ ਹੁੰਦੇ ਆ। ਸਾਡੇ ਤੇ ਨਿਰਪੱਖ ਇੱਕ ਚੀਜ਼ ਹੋਊਗੀ, ਅਸੀਂ ਸੇਵਾ ਵਾਸਤੇ ਆਏ ਆ ਤੇ ਸੇਵਾ ਹੀ ਕਰਾਂਗੇ। ਵੀਰ ਜੀ ਚੱਲ ਰਹੇ ਆ, ਅਸੀਂ ਚੱਲ ਰਹੇ ਆ, ਸਾਡੇ ਕੋਲ ਗੱਡੀਆਂ ਵੀ ਨਹੀਂ ਹੁੰਦੀਆਂ, ਅਸੀਂ ਮੋਟਰਸਾਈਕਲਾਂ ਤੇ ਵੀ ਆ ਜਾਂਦੇ। ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਕਿਹੜਾ ਸਾਨੂੰ ਗੱਡੀ 'ਚ ਬਿਠਾ ਕੇ ਲੈ ਜਾਂਦਾ ਕਿ ਚਲੋ ਉਸ ਪਿੰਡ ਕੰਪੇਨਿੰਗ ਕਰਨੀ, ਉਸ ਪਿੰਡ ਜਾਣਾ, ਉਸ ਪਿੰਡ।
ਨਹੀਂ ਹੁਣੇ ਵੀ ਪੈਦਲ ਹੀ ਆ ਰਹੇ ਸੀ
ਹਾਂਜੀ, ਤੇ ਜਦੋਂ ਅਸੀਂ ਆ ਰਹੇ ਹਾਂ, ਸਾਨੂੰ ਤੇ ਖੁਦ ਨਹੀਂ ਪਤਾ, ਅਸੀਂ ਖਰਚਾ ਨਹੀਂ ਕਰ ਰਹੇ। ਜਿਹੜਿਆਂ ਨੇ ਅੱਜ ਲੁੱਟਿਆ, ਜਿਨ੍ਹਾਂ ਨੇ ਕੁਛ ਦਿਆ, ਹੁਣ ਦੇਖੋ ਉਹ ਕਰੋੜਾਂ ਰੁਪਏ ਖਰਚ ਕਰ ਰਹੇ ਨੇ, ਕਈ ਕੁਛ ਕਰ ਰਹੇ। ਸਾਨੂੰ ਤੇ ਇਹ ਵੀ ਨਹੀਂ ਪਤਾ ਜਿਹੜਾ ਬੈਨਰ ਕੌਣ ਲਾ ਕੇ ਚਲ ਗਿਆ। ਅਸੀਂ ਤਾਂ ਬੈਨਰਾਂ ਦੇ ਪੈਸੇ ਵੀ ਨਹੀਂ ਦਿੱਤੇ, ਅਸੀਂ ਆਪਦੀ ਜੇਬ 'ਚੋਂ ਕੁਛ ਖਰਚ ਨਹੀਂ ਕੀਤਾ। ਜਦੋਂ ਅਸੀਂ ਆਪਦੀ ਜੇਬ 'ਚੋਂ ਕੁਛ ਖਰਚ ਨਹੀਂ ਕੀਤਾ ਤੇ ਅਸੀਂ ਜਿਹੜਾ ਇਹ ਕੌਮ ਦਾ ਪੈਸਾ ਹੈ, ਜਿਹੜਾ ਪੰਜਾਬ ਦਾ ਪੈਸਾ, ਉਹ ਅਸੀਂ ਪੰਜਾਬ ਨੂੰ ਹੀ ਦੇਵਾਂਗੇ, ਨਾ ਕਿ ਅਸੀਂ ਆਪਣੀਆਂ ਜੇਬਾਂ 'ਚ ਭਰਾਂਗੇ। ਕਿਉਂਕਿ ਹੁਣ ਇਹਨਾਂ ਨੇ ਭਰਨਾ, ਜਿਨ੍ਹਾਂ ਨੇ ਅੱਜ ਕਰੋੜਾਂ ਰੁਪਏ ਲਾਏ ਆ, ਕਰੋੜਾਂ ਰੁਪਏ ਖਰਚ ਕੇ ਰੈਲੀਆਂ, ਬੰਦੇ ਇਕੱਠੇ ਕਰ ਰਹੇ ਨੇ, ਉਹਨਾਂ ਨੇ ਕੀ ਕਰਨਾ? ਉਹਨਾਂ ਨੇ ਕੱਲ੍ਹ ਨੂੰ ਆਪਣੇ ਪੂਰੇ ਕਰਨੇ ਆ। ਜੇ ਉਹਨਾਂ ਨੂੰ ਸੱਤਾ ਦਿੱਤੀ ਤੇ ਉਹੀ ਪੈਸਾ ਪੂਰਾ ਕਰਨਗੇ। ਤੇ ਅਸੀਂ ਤੇ ਆਪਦੀ ਜੇਬ 'ਚ ਇੱਕ ਰੁਪਇਆ ਨਹੀਂ ਲਾ ਰਹੇ, ਤੇ ਅਸੀਂ ਕਿੱਥੇ ਜਾਵਾਂਗੇ? ਉਹ ਜਿਹੜਾ ਸਾਡੀ ਹੋ ਸਕਦਾ ਕਿ ਸਾਡੇ ਵੀਰਾਂ ਦੀ ਜਿਹੜੀਆਂ ਤਨਖਾਹਾਂ ਉਹ ਵੀ ਤੁਹਾਡੀਆਂ ਸੇਵਾਵਾਂ ਦੇ ਵਿੱਚ ਜਾਣ, ਪੰਜਾਬ ਦੀਆਂ ਸੇਵਾਵਾਂ ਦੇ ਵਿੱਚ ਜਾਣ, ਨਿਰਪੱਖ ਹੋਣਗੀਆਂ ਇਹ। ਔਰ ਇਹ ਸਾਡਾ ਬਹੁਤ ਗੁਰੂ ਪਾਤਸ਼ਾਹ ਦੀ ਕਿਰਪਾ ਹੈ ਕਿ ਸੰਗਤ ਇਹ ਸਮਝ ਰਹੀ ਆ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬਾਕੀ ਤੁਸੀਂ ਪ੍ਰਿੰਟ ਮੀਡੀਆ ਹੋਇਆ, ਸੋਸ਼ਲ ਮੀਡੀਆ, ਸਾਰੇ ਹੀ ਅੱਜ ਅਦਾਰੇ ਜਿਹੜੇ ਜਾਗ ਚੁੱਕੇ ਆ। ਮਰਨਾ ਸਭ ਨੇ ਆ। ਜੇ ਅੱਜ ਸੋਚੀਏ ਕਿ ਅਸੀਂ ਉਹਨਾਂ ਦਾ ਸਾਥ ਦੇ ਕੇ ਸ਼ਾਇਦ ਬਚਾਂਗੇ, ਨਹੀਂ, ਵਾਰੀ ਸਾਰਿਆਂ ਦੀ ਆਉਣੀ ਆ। ਜਿੱਦਾਂ ਕਿ ਕਈ ਵਾਰ ਕੀ ਹੁੰਦਾ ਕਿ ਇੱਕ ਤੁਹਾਨੂੰ ਐਗਜ਼ਾਮਪਲ ਦੱਸਦਾ, ਇੱਕ ਸੱਪ ਨੇ ਤੇ ਡੱਡੂ ਨੇ ਯਾਰੀ ਪਾ ਲਈ ਹੈ, ਤੇ ਉਹ ਡੱਡੂ ਨੂੰ ਆਂਦਾ ਕਿ ਵੀਰ ਤੈਨੂੰ ਤੇ ਮੈਂ ਛੱਡ ਦੂੰਗਾ, ਪਰ ਜਿਹੜੇ ਨਾਲ ਤੇਰੇ ਹੈਗੇ ਆ ਨਾ, ਉਹਨਾਂ ਨੂੰ ਲਈ ਆ। ਉਹਨੇ ਰੋਜ਼ ਹੀ ਆਪਣੇ ਸਮੁਦਾਇ ਦੇ ਇੱਕ ਜਿਹੜੇ ਹੈਗੇ ਦੂਜੇ, ਉਹਨਾਂ ਨੂੰ ਲਿਆਣ ਕੇ ਉਹਦੇ ਸੱਪ ਦੇ ਹਵਾਲੇ ਕਰੀ ਜਾਣਾ। ਉਹ ਖਾਈ ਗਏ, ਖਾਈ ਗਏ, ਇੱਕ ਦਿਨ ਤਲਾਬ ਜਿਹੜਾ ਹੈਗਾ ਸੀ ਸਾਰਾ ਖਾਲੀ ਹੋ ਗਿਆ। ਤੇ ਹੁਣ ਫਿਰ ਸੱਪ ਨੇ ਤੇ ਆਪਣਾ ਸੱਪ ਨੂੰ ਤੇ ਆਦਤ ਪਈ ਸੀ, ਤੇ ਡੱਡੂ ਆਂਦਾ ਆਂਦਾ ਯਾਰ ਮੈਂ ਤੇ ਤੇਰਾ ਯਾਰ ਵਾਂ, ਤੇ ਹੁਣ ਪਰ ਅੱਜ ਮੁੱਕ ਗਈ। ਕਹਿੰਦਾ ਫਿਰ ਅੱਜ ਤੂੰ ਆ ਜਾ। ਇਸ ਕਰਕੇ ਜਿਹੜੇ ਇਹਨਾਂ ਦੀ ਅੱਜ ਸਪੋਰਟ ਦੇ ਵਿੱਚ ਬੈਠੇ ਹੋਏ ਆ ਤੇ ਜਿਹੜੇ ਇਹਨਾਂ ਦੇ ਵਿੱਚ ਬੈਠੇ ਹੋਏ ਆ, ਉਹਨਾਂ ਨੇ ਵੀਰ ਮੇਰਿਆ ਕੱਲ੍ਹ ਨੂੰ ਉਹਨਾਂ ਨੇ ਵੀ ਖਤਮ ਹੋਣਾ। ਇਹ ਜਾਗਣ ਦੀ ਜ਼ਰੂਰਤ ਆ। ਜੇ ਅੱਜ ਪੰਜਾਬ ਦੇ ਨਾਲ ਅਸੀਂ ਖੜ੍ਹ ਗਏ, ਪੰਜਾਬ ਦੀ ਮਾਨ ਨਾਲ ਖੜ੍ਹ ਗਏ, ਤੇ ਜਿਹੜੇ ਸਾਡੇ ਵਾਸਤੇ ਲੜ ਰਹੇ ਨੇ ਜਾਂ ਜੇਲ੍ਹਾਂ ਕੱਟ ਰਹੇ ਆ, ਜੇ ਅਸੀਂ ਉਹਨਾਂ ਦੇ ਨਾਲ ਖੜ੍ਹ ਗਏ ਤੇ ਸਾਡਾ ਜਿਹੜਾ ਬੱਚਿਆਂ ਦਾ ਭਵਿੱਖ ਵਾ, ਸਾਡੀਆਂ ਕੋਠੀਆਂ ਨਹੀਂ ਕੰਮ ਆਉਣੀਆਂ, ਸਾਡੀਆਂ ਕਾਰੀਆਂ ਕਾਰਾਂ ਨਹੀਂ ਕੰਮ ਆਉਣੀਆਂ ਤੇ ਸਾਡੀਆਂ ਜਾਇਦਾਦਾਂ ਨਹੀਂ ਕੰਮ ਆਉਣੀਆਂ। ਕੰਮ ਸਾਡਾ ਕੀ ਆਉਣਾ? ਸਾਡੀ ਏਕਤਾ ਕੰਮ ਆਉਣੀ ਆ, ਪੰਜਾਬ ਦੇ ਨਾਲ ਕੀਤੇ ਹੋਏ ਭਲੇ ਕੰਮ ਆਉਣੇ ਆ।
ਜੀ ਜੀ ਮਨਦੀਪ ਜੀ, ਜਾਂਦੇ ਜਾਂਦੇ ਕੀ ਮੈਸੇਜ ਕੀ ਆਵਾਮ ਦੇ ਲਈ, Taran Taran ਦੇ ਲਈ, ਕੀ ਪੂਰੇ ਪੰਜਾਬ ਲਈ ਕੀ ਮੈਸੇਜ ਦੋਗੇ ਤੁਸੀਂ?
ਹਾਂਜੀ
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕੋ ਮੈਸੇਜ ਦੇਣਾ ਚਾਹੁੰਦਾ ਵਾਂ, ਜਿੰਨੇ ਵੀ ਤੁਹਾਡੇ ਕੋਲ ਹੁਣ ਰਾਜਨੀਤਿਕ ਲੀਡਰ ਆਉਂਦੇ ਪਏ ਆ, ਇਹਨਾਂ ਨੂੰ ਬਹਾ ਕੇ ਪੁੱਛੋ ਸਹੀ ਤੁਸੀਂ ਕੀਤਾ ਕੀ ਜਿੰਨੇ ਚਿਰ ਦਾ ਤੁਸੀਂ ਵੋਟਾਂ ਮੰਗਣ ਫੇਰ ਆ ਗਏ ਜੇ। ਤਿੰਨ ਸਾਲ ਤੇ ਪਹਿਲਾਂ ਇੱਥੋਂ ਦਾ ਹੀ ਐਮ ਐਲ ਏ ਰਿਹਾ ਭਗਵੰਤ ਮਾਨ ਦਾ ਹੀ, ਤੇ ਤਿੰਨ ਸਾਲਾਂ ਵਿਖਾਓ ਉਹਨੇ ਇੱਕ ਵੀ ਕੰਮ ਕੀਤਾ ਹੋਵੇ। ਦੁਬਾਰਾ ਫੇਰ ਉਹੀ ਐਮ ਐਲ ਏ ਆ ਰਹੇ ਇਹਨਾਂ ਦੇ ਅੱਗੇ, ਚਾਹੇ ਕਾਂਗਰਸ ਦਾ ਲਾ ਲਓ, ਚਾਹੇ ਆਪ ਦਾ ਲਾ ਲਓ, ਚਾਹੇ ਬੀਜੇਪੀ, ਕੋਈ ਵੀ ਆਉਂਦੇ ਪਏ ਨੇ। ਇਹਨਾਂ ਨੂੰ ਬਹਾ ਕੇ ਪੁੱਛੋ ਜ਼ਰੂਰ ਤੁਸੀਂ ਵੀਹ ਪੱਚੀ ਪੰਦਰਾਂ ਸਾਲਾਂ ਕੀਤਾ ਕੀ ਜੇ ਪੰਜਾਬ ਵਾਸਤੇ। ਇਹ ਹੁਣ ਫੇਰ ਤੁਸੀਂ ਵੋਟਾਂ ਮੰਗਣ ਆ ਗਏ, ਤੁਸੀਂ ਫੇਰ ਲੁੱਟ ਖਸੁੱਟ ਕਰੋਗੇ, ਫੇਰ ਤੁਸੀਂ ਨਸ਼ੇ ਵੰਡਣੇ ਆ ਗਏ, ਕਰਨਾ ਤੇ ਕੋਈ ਚੰਗਾ ਕੰਮ ਹੈਗਾ ਨਹੀਂ ਹੈ। ਤੇ ਇਹਦੇ ਕਰਕੇ ਇਹਨਾਂ ਨੂੰ ਹੁਣ ਵੋਟਾਂ ਨਾ ਪਾਉਣ, ਰੱਬ ਦਾ ਵਾਸਤਾ। ਮੈਂ ਵੀ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਵੇਖੋ ਇੱਕ ਵਾਰੀ ਮੌਕਾ ਦੇਖੋ, ਵੇਖੋ ਤੁਹਾਨੂੰ ਪਤਾ ਲੱਗ ਜੇ ਗਰਾਊਂਡ 'ਚ ਕਿਹੜਾ ਕੰਮ ਕਰਦਾ, ਕਿਹੜਾ ਮਿਲਣਾ ਚਾਹੁੰਦਾ, ਕਿਹੜਾ ਨਹੀਂ ਮਿਲਣਾ ਚਾਹੁੰਦਾ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਦੋਸਤੋ, ਇਸ ਸਾਡੇ ਨਾਲ ਮੰਦੀਪ ਸਿੰਘ ਸਨੀ, ਜੇ ਕਿ ਸੰਦੀਪ ਸਿੰਘ ਸਨੀ ਦੇ ਬ੍ਰਦਰ ਨੇ, ਉਮੀਦਵਾਰ ਨੇ ਵਾਰਸ ਪੰਜਾਬ ਅ, ਅਕਾਲੀ ਦਲ ਵਾਰਸ ਪੰਜਾਬ ਦੇ।
Taran Taran ਦੀ ਸੀਟ ਤੋਂ ਉਮੀਦਵਾਰੀ ਲੜ ਰਹੇ ਨੇ। ਬਹੁਤ ਆਸਾਂ ਉਮੀਦਾਂ ਨੇ ਲੋਕਾਂ ਤੋਂ। ਇਸ ਵਾਰ ਕਾਸ਼ ਕਿ ਲੋਕਾਂ ਦਾ ਈਮਾਨ ਬਾਹਰ ਆ ਜਾਵੇ, ਕਿ ਪੰਥ ਨੂੰ ਵੋਟ ਪੈ ਜਾਵੇ। ਰਿਵਾਇਤੀ ਪਾਰਟੀਆਂ ਨੂੰ ਤਾਂ ਸਾਰੇ ਵੋਟ ਪਾਉਂਦੇ ਨੇ, ਜਿਹੜੇ ਵੱਡੇ ਵੱਡੇ ਵਾਅਦੇ ਕਰਦੇ ਨੇ, ਡਿਫੈਂਡਰਾਂ ਤੇ ਆਉਂਦੇ, ਉਹਨਾਂ ਨੂੰ ਵੀ ਲੋਕ ਬਹੁਤ ਵੋਟ ਪਾਉਂਦੇ। ਪਰ ਅੱਜ ਤੁਸੀਂ ਦੱਸ ਦੇਣਾ ਹੈ ਕਿ ਪੰਜਾਬ ਦੀ ਸੀਟ ਤਰਨਤਾਰਨ ਜਿਹੜੀ ਹੈ, ਤੁਸੀਂ ਕਿਹਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਹੋ? ਤੁਸੀਂ ਜੁੜੇ ਰਹੋ ਆਪਣੇ Nirpakh Post Punjabi ਨਾਲ ਤੇ ਮੈਂ ਆਕਾਸ਼।